ਕੋਈ ਨਹੀਂ ਨਹੀਂ, ਅਸਤੀਫਾ ਤੇ ਯਾਰ ਮੁੱਖ ਮੰਤਰੀ ਸਾਹਿਬ ਨੂੰ ਹੀ ਦੇਣਾ।
ਕਿਹਦਾ ਫੋਨ ਆਇਆ ਕਿ ਅਸਤੀਫਾ ਦੇ ਦਿਓ?
ਅਸਤੀਫਾ ਤਾਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਦੇਣਾ ਸੀਗਾ। ਮੈਂ ਤੁਹਾਨੂੰ,
ਮੰਗਿਆ ਕਿਸ ਨੇ ਸੀਗਾ ਜੀ?
ਅੱਛਾ
ਮੇਰੀ ਗੱਲ ਸੁਣੋ, ਮੈਂ ਆਪਣੇ ਵੱਲੋਂ ਦਿੱਤਾ ਯਾਰ, ਮੈਂ ਥੋੜੀ ਕੋਈ ਗੱਲ ਹੈ।
ਆਪਣੇ ਵੱਲੋਂ ਦਿੱਤਾ ਹੈ ਜਾਂ ਪਾਰਟੀ ਨੇ ਮੰਗਿਆ?
ਮੈਨੂੰ ਕਿਹਾ ਕਿ ਹੋਰ ਕਿਸੇ ਬੰਦੇ ਨੂੰ ਮੌਕਾ ਦੇਣਾ, ਮੈਂ ਕਿਹਾ ਦਿਓ ਜੀ, ਕੋਈ ਗੱਲ ਨਹੀਂ, ਮੁੱਖ ਮੰਤਰੀ ਸਾਹਿਬ ਦੇ ਦਿਓ।
ਤੁਹਾਨੂੰ ਇਹ ਕਿਹਾ ਗਿਆ ਕਿ ਹੋਰ ਕਿਸੇ ਨੂੰ ਮੌਕਾ ਦੇਣਾ, ਤੁਸੀਂ ਅਸਤੀਫਾ ਦੇ ਦਿਓ।
ਹਾਂ ਹਾਂ ਬਿਲਕੁਲ, ਔਰ ਮੈਂ ਕਹਿੰਦਾ ਕਿ ਸਭ ਨੂੰ ਮੌਕਾ ਮਿਲਣਾ ਚਾਹੀਦਾ।
ਉਹ ਤੁਹਾਨੂੰ ਇਹ ਕਿਹਾ ਗਿਆ ਕਿ ਕਿਸੇ ਹੋਰ ਨੂੰ ਮੌਕਾ ਦੇਣਾ, ਤੁਸੀਂ ਅਸਤੀਫਾ ਦੇ ਦਿਓ।
ਬਿਲਕੁਲ, ਮੈਨੂੰ ਕਿਹਾ ਤੁਹਾਨੂੰ ਹੋਰ ਕੰਮ ਦੇਣਾ, ਮੈਂ ਕਿਹਾ ਠੀਕ ਹੈ।
ਅੱਛਾ ਅੱਛਾ ਮੰਤਰੀ ਸਾਹਿਬ, 16 ਵੈਸੇ ਮੰਤਰੀ ਹੈਗੇ ਨੇ ਹੁਣ, ਤਾਂ ਹੁਣ ਸੰਜੀਵ ਅਰੋੜਾ ਬਣ ਵੀ ਗਏ ਨੇ, ਤਾਂ ਵੀ 16 ਹੀ ਰਹੇ, ਤੁਸੀਂ ਬਾਹਰ ਹੋ ਗਏ।
ਹਾਂਜੀ ਹਾਂਜੀ,
ਦੋ ਤਾਂ ਚੇਅਰ ਹੋਰ ਵੀ ਖਾਲੀ ਪਈਆਂ ਸੀ, ਤੁਹਾਨੂੰ ਐਡਜਸਟ ਕੀਤਾ ਜਾਣਾ ਹੁੰਦਾ ਤਾਂ ਐਡਜਸਟ ਕੀਤਾ ਜਾ ਸਕਦਾ।
ਕੋਈ ਗੱਲ ਨਹੀਂ। ਨਹੀਂ, ਮੈਂ ਕਦੋਂ ਕਿਹਾ ਮੈਨੂੰ ਐਡਜਸਟ ਕਰਨਾ?
ਸਵਾਲ ਪੂਰਾ ਹੋਣਾ।
ਨਾ ਨਾ,
ਤੁਸੀਂ ਮੁੱਖ ਮੰਤਰੀ ਦੇ ਬੜੇ ਕਰੀਬੀ ਮੰਨੇ ਜਾਂਦੇ ਹੋ, ਤੁਹਾਡੀ ਯਾਰੀ ਅੱਜ ਦੀ ਨਹੀਂ, ਸਰਕਾਰ ਦੀ ਨਹੀਂ, ਤੁਹਾਡੀ ਤਾਂ ਬੜੀ ਪੁਰਾਣੀ ਯਾਰੀ ਹੈ। ਕੀ ਇਸੇ ਚੀਜ਼ ਦਾ ਖਾਮਿਆਜ਼ਾ ਤੁਹਾਨੂੰ ਨਹੀਂ ਭੁਗਤਣਾ?
ਨਹੀਂ ਨਹੀਂ ਨਹੀਂ, ਮੈਂ ਅਰਵਿੰਦ ਜੀ ਦੇ ਬਹੁਤ ਕਰੀਬੀ ਹਾਂ। ਮੈਂ ਅਰਵਿੰਦ ਜੀ ਦੇ ਕਰਕੇ ਅਮਰੀਕਾ ਛੱਡ ਕੇ ਆਇਆ ਸੀ।
ਹੂੰ
ਭਗਵੰਤ ਮਾਨ ਹੋਣੀ ਮੇਰੇ ਮਤਲਬ ਜਿਹੜੇ 92 ਦੇ ਦੋਸਤ ਹੈ।
ਹੂੰ
ਜਿੰਨੀ ਮੇਰੀ 92 ਦੇ ਵਿੱਚ ਦੋਸਤੀ ਸੀ, ਉਨੀ ਅੱਜ ਹੈ।
ਹੂੰ
ਦੋਸਤੀ ਵਾਲਾ ਕੋਈ ਚੈਪਟਰ ਉਹ ਨਹੀਂ ਹੈ।
ਹੂੰ
ਪਰ ਮੈਂ ਤੁਹਾਨੂੰ ਕਹਿ ਰਿਹਾ ਕਿ ਮੁੱਖ ਮੰਤਰੀ ਨੇ, ਦੇਖੋ,
ਤੁਹਾਡੇ ਤੇ ਭਰੋਸਾ ਬੜਾ ਕਰਦੇ ਆ,
ਸਵਾਲ ਤਾਂ ਇਹ
ਮੁੱਖ ਮੰਤਰੀ ਸਾਹਿਬ ਨੇ ਇਹ ਦੇਖਣਾ ਹੁੰਦਾ, ਜੇ ਜਦ ਮੇਰੀ ਜਗ੍ਹਾ ਤੇ ਹੋਰ ਕੋਈ ਚੰਗਾ ਬੰਦਾ ਕੰਮ ਕਰ ਲੂ, ਫਿਰ ਕੀ ਹੋ ਗਿਆ ਜੀ?
ਹੋਰ ਲਾਇਆ ਨਹੀਂ ਨਾ, ਹੋਰ ਤਾਂ ਖਾਲੀ ਪਿਆ, ਹੋਰ ਤਾਂ ਖਾਲੀ।
ਜਦੋਂ ਮੈਂ ਆਇਆ ਸੀ ਸਰ, ਸਰ ਸਰ, ਜਦੋਂ ਮੈਂ ਆਇਆ ਸੀਗਾ, ਮੈਂ ਪਾਰਟੀ ਨੂੰ ਇਹ ਕਹਿ ਕੇ ਥੋੜਾ ਆਇਆ ਕਿ ਮੈਨੂੰ ਐਮਐਲਏ ਬਣਾਇਓ, ਮੈਨੂੰ ਮੰਤਰੀ ਬਣਾਇਓ, ਮੈਨੂੰ ਆਹ ਅਹੁਦਾ ਦਿਓ, ਮੈਨੂੰ ਫਲਾਨਾ।
ਹੂੰ
ਸਰ, ਮੈਂ ਤਾਂ ਪੰਜਾਬ ਲਈ ਕੰਮ ਕਰਨ ਆਇਆ ਸੀ। ਚਲੋ ਪਾਰਟੀ ਨੇ ਮੌਕਾ ਦਿੱਤਾ, ਐਮਐਲਏ ਬਣ ਗਏ, ਪਾਰਟੀ ਨੇ ਮੌਕਾ ਦਿੱਤਾ ਤੇ ਮੁੜ ਕੇ ਜਿਹੜਾ ਮਿਨਿਸਟਰ ਬਣ ਗਏ।
ਪਰ ਧਾਲੀਵਾਲ ਸਾਹਿਬ, ਹੋਰ ਤਾਂ ਕਿਸੇ ਨੂੰ ਬਣਾਇਆ ਹੀ ਨਹੀਂ ਹੈ, ਕਿ ਸੰਜੀਵ ਅਰੋੜਾ ਤਾਂ ਪਹਿਲਾਂ ਹੀ ਤੈਅ ਸੀਗੇ।
ਉਹ ਬਣਾ ਦੇਣਗੇ, ਐਡੀ ਕਿਹੜੀ ਗੱਲ ਆ, ਬਣਾ ਦੇਣਗੇ, ਕੋਈ ਗੱਲ ਨਹੀਂ, ਤੂੰ ਘਬਰਾ ਨਾ, ਕੋਈ ਗੱਲ ਨਹੀਂ, ਮੈਨੂੰ ਥੋੜਾ ਬਣਾਉਣਾ ਕਰਨਗੇ, ਆਪਣਾ ਪਾਰਟੀ ਆਪੇ ਸੋਚੂਗੀ ਤੇ ਚੀਫ ਮਿਨਿਸਟਰ ਸਾਹਿਬ ਨੇ ਸੋਚਣਾ।
ਦੋ ਦੋ ਮੰਤਰੀ ਤੁਹਾਡੇ ਹੈ ਸੀ, ਹੁਣ ਵਾਰੀ ਵਾਰੀ ਐਕਸਪੈਂਸ਼ਨ ਥੋੜੀ ਹੁੰਦੀ ਰਹਿਣੀ ਹੈ।
ਧਾਲੀਵਾਲ ਸਾਹਿਬ, ਸਵਾਲ ਇਸ ਕਰਕੇ ਹੈ, ਇਸ ਤੋਂ ਪਹਿਲਾਂ ਦੇਖੋ ਤੁਸੀਂ ਵੀ ਕੈਬਨਿਟ ਦੇ ਵਿੱਚ ਲੰਮਾ ਸਮਾਂ ਰਹੇ ਹੋ, ਬਹੁਤ ਸਾਰੇ ਤੁਹਾਡੇ ਸਾਥੀ ਬਾਹਰ ਦਾ ਰਸਤਾ ਦਿਖਾਇਆ, ਉਹਨਾਂ ਦੇ ਵਿੱਚੋਂ ਨਾਮ ਚਲੋ ਮੈਂ ਹੁਣ ਕਿਸੇ ਦਾ ਨਹੀਂ ਲੈਣਾ ਚਾਹਾਂਗਾ।
ਹਾਂਜੀ,
ਜਦੋਂ ਕੋਈ ਕੈਬਨਿਟ ਚੋਂ ਬਾਹਰ ਜਾਂਦਾ, ਕਿਤੇ ਨਾ ਕਿਤੇ ਸਵਾਲ ਉਸ ਦੀ ਕਾਰਗੁਜ਼ਾਰੀ ਨੂੰ ਲੈ ਕੇ, ਉਸ ਦੇ ਕਰੈਕਟਰ ਨੂੰ ਲੈ ਕੇ ਉੱਠੇ ਆ। ਤੁਹਾਨੂੰ ਇਸ ਵਕਤ ਬਾਹਰ ਦਾ ਰਸਤਾ ਕਹਿ ਲਈਏ, ਤੁਸੀਂ ਆਪਣੀ ਭਾਸ਼ਾ 'ਚ ਉਹਨੂੰ ਅਸਤੀਫਾ ਕਹਿ ਲਓ, ਸਵਾਲ ਇਸ ਕਰਕੇ ਅਸੀਂ ਕਰ
ਨਹੀਂ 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 ਨਹੀਂ
ਤੁਹਾਡਾ ਗੁਨਾਹ ਸੀਗਾ
ਰਹੇ ਹਾਂ।
ਸਰ, ਮੈਂ ਖੁੱਲੀ ਕਿਤਾਬ ਦੀ ਤਰ੍ਹਾਂ, ਮੇਰੀ ਕਾਰਗੁਜ਼ਾਰੀ ਜਿਹੜੀ ਹੈ, ਮੈਂ ਤੁਹਾਨੂੰ ਪਹਿਲਾਂ ਦੱਸਤਾ ਕਿ ਮੈਂ ਇੱਕ ਸਾਲ ਦੇ ਵਿੱਚ 11,000 ਏਕੜ ਜ਼ਮੀਨ ਛਡਾਈ।
ਹੂੰ ਹੂੰ
ਮੈਂ ਪਹਿਲਾਂ ਦੱਸਤਾ ਤੁਹਾਨੂੰ, ਮੇਰੀ ਕਾਰਗੁਜ਼ਾਰੀ ਆ 2 ਸਾਲ ਦਾ, ਮੇਰਾ ਰਿਕਾਰਡ ਚੈੱਕ ਕਰੋ, ਮੈਂ NRI ਦੇ ਕਿੰਨੇ ਕੇਸ ਹੱਲ ਕੀਤੇ।
ਪਰ ਉਸ ਤੋਂ ਬਾਅਦ ਹੀ 85 ਕਰੋੜ ਲਿਆ ਗਿਆ ਸੀ।
ਇਸ ਕਰਕੇ ਕੋਈ ਗੱਲ ਫਿਰ ਕੀ ਹੋਇਆ ਯਾਰ?
ਜਿਹਦਾ
ਨਹੀਂ ਧਾਲੀਵਾਲ ਸਾਹਿਬ, ਸਵਾਲ ਇੱਥੇ।
ਸਰ, ਮੇਰੇ ਲਈ ਇਹ ਕੋਈ ਚੀਜ਼ ਨਹੀਂ ਹੈ। ਮੇਰੇ ਲਈ ਪੰਜਾਬ ਪਹਿਲਾਂ ਹੈ। ਮੇਰੇ ਲਈ ਉਹਦੇ ਅੱਗੇ ਕੋਈ ਚੀਜ਼ ਨਹੀਂ। ਮੈਂ ਤਾਂ ਪੰਜਾਬ ਪਹਿਲਾਂ, ਪੰਜਾਬ ਬਚਣਾ ਚਾਹੀਦਾ।
ਮੰਤਰੀ ਸਾਹਿਬ, ਤੁਹਾਡੇ ਤੇ ਤਾਂ ਕੋਈ ਐਲੀਗੇਸ਼ਨ ਹੀ ਹੈ ਨਹੀਂ ਸੀਗਾ।
ਨਾ ਨਾ
ਜਿਨ੍ਹਾਂ ਤੇ ਐਲੀਗੇਸ਼ਨ ਸੀਗਾ ਉਹ ਤਾਂ ਅੱਜ ਵੀ ਵਿੱਚ ਬੈਠੇ ਨੇ।
ਸਰ,
ਤੁਹਾਡੇ ਤੇ ਕੋਈ ਐਲੀਗੇਸ਼ਨ, ਤੁਹਾਨੂੰ ਬਾਹਰ ਕੱਢਣਾ ਐਡਾ ਕਿੱਡੀ ਜ਼ਰੂਰ
ਮੈਂ ਆਪਣੀ ਗੱਲ ਕਰੂੰਗਾ। ਮੇਰੇ ਮਨ ਨੂੰ ਤਸੱਲੀ ਆ ਕਿ ਪਾਰਟੀ ਨੇ ਜਿੰਨਾ ਮੈਨੂੰ ਟਾਈਮ ਦਿੱਤਾ ਕੈਬਨਿਟ ਵਾਸਤੇ, ਮੈਂ ਆਪਣਾ 100% ਦਿੱਤਾ। ਪੂਰੀ ਦੁਨੀਆ ਨੇ ਮੇਰੇ ਕੰਮ ਨੂੰ ਵੇਖਿਆ, ਪੂਰੀ ਦੁਨੀਆ ਨੇ, ਇਹ ਨਹੀਂ ਕੋਈ ਪਰਦੇ 'ਚ ਕੰਮ ਕੀਤੇ।
ਹੂੰ
ਇਸ ਕਰਕੇ ਕੋਈ ਇਦਾਂ ਦੀ ਗੱਲ ਨਹੀਂ, ਪਾਰਟੀ ਨੂੰ ਪਤਾ, ਸਭ ਕੁਝ ਪਤਾ।
ਪਾਰਟੀ ਨੇ ਵੀ।
ਹੁਣ ਵੀ ਪਾਰਟੀ ਕਿਤੇ ਹੋਰ ਡਿਊਟੀ ਲਾਊਗੀ, ਕਿਤੇ ਪਾਰਟੀ ਦੇ ਕੰਮਾਂ ਡਿਊਟੀ ਲਾ ਦੂਗੀ, ਕਿਤੇ ਲਾ ਦੂਗੀ, ਸਰ ਉਸੇ ਤਰ੍ਹਾਂ ਹੀ। ਹਾਂ।
ਅਸਤੀਫੇ ਤੋਂ ਬਾਅਦ।